ਦੋਸਤੋ, ਜੋਤਿਸ਼ ਦੇ ਵਿੱਚ ਜਿਹੜੀ ਕੁੰਭ ਰਾਸ਼ੀ ਤੇ ਬ੍ਰਿਸ਼ਚਿਕ ਰਾਸ਼ੀ, ਇਹ ਦੋ ਸ਼ਰਾਪਤ ਮੰਨੀਆਂ ਗਈਆਂ। ਅੱਜ ਅਸੀਂ ਗੱਲ ਕਰਾਂਗੇ ਕੁੰਭ ਰਾਸ਼ੀ ਦੀ। ਕੁੰਭ ਰਾਸ਼ੀ 11 ਨੰਬਰ ਰਾਸ਼ੀ ਹੁੰਦੀ ਹੈ ਕਾਲ ਪੁਰਸ਼ ਦੀ ਕੁੰਡਲੀ ਦੇ ਵਿੱਚ, ਤੇ ਇਹਦਾ ਜਿਹੜਾ ਕਰਤਾ ਧਰਤਾ ਆ, ਉਹ ਸ਼ਨੀ ਗ੍ਰਹਿ ਹੁੰਦਾ। ਸ਼ਨੀ ਗ੍ਰਹਿ ਦੀ ਇਹ ਜਿਹੜੀ ਹੈ ਮੂਲ ਤ੍ਰਿਕੋਣ ਰਾਸ਼ੀ ਹੈ, ਤੇ ਇਸ ਦੇ ਵਿੱਚ ਜਿਹੜਾ ਸ਼ਨੀ ਜਦੋਂ 11ਵੇਂ ਘਰ ਦੇ ਵਿੱਚ ਹੋਵੇ, 11ਵੀਂ ਰਾਸ਼ੀ ਦੇ ਵਿੱਚ ਹੋਵੇ, ਤਾਂ ਬਹੁਤ ਹੀ ਬਿਊਟੀਫੁਲ ਫਲ ਦਿੰਦਾ ਹੈ। ਅੱਛਾ, ਤੇ ਇਸ ਰਾਸ਼ੀ ਦੇ ਵਿੱਚ ਜਦੋਂ ਚੰਦਰਮਾ ਹੁੰਦਾ ਆ, ਤਾਂ ਅਸੀਂ ਇਸ ਨੂੰ ਕੁੰਭ ਰਾਸ਼ੀ ਮੰਨਦੇ ਹਾਂ, ਤੇ ਜਾਂ ਲਗਨ ਦੇ ਵਿੱਚ ਜਿਸ ਤਰ੍ਹਾਂ ਇੱਥੇ ਦਿਖਾਇਆ ਗਿਆ, ਉਹ ਜਦੋਂ ਹੁੰਦਾ ਤੇ ਕੁੰਭ ਲਗਨ ਦਾ ਬੰਦਾ ਹੁੰਦਾ ਆ, ਤੇ ਉਸ ਦਾ ਜ਼ਿੰਦਗੀ ਦੇ ਵਿੱਚ ਉਹਦੇ ਸ਼ਨੀ ਜਿਹੜਾ ਆ, ਉਹ ਬਹੁਤ ਪ੍ਰਭਾਵ ਕਰਦਾ ਆ। ਹੁਣ ਕੁੰਭ ਹੈ ਕੀ? ਕੁੰਭ, ਇਹਦਾ ਨਾਮ ਜਿਹੜਾ ਇਟਸੈਲਫ, ਜਿਸ ਤਰ੍ਹਾਂ ਕੁੰਭ ਦਾ ਮੇਲਾ, ਮਤਲਬ ਪਾਣੀ ਦਾ ਘੜਾ, ਘੜਾ ਹੈ ਜਿਹੜਾ, ਉਸ ਦੇ ਵਿੱਚ ਅੰਮ੍ਰਿਤ, ਉਸ ਨੂੰ ਕੁੰਭ ਕਿਹਾ ਜਾਂਦਾ। ਘੜੇ ਦੇ ਵਿੱਚ ਪਾਣੀ ਨੂੰ ਤੇ ਜਿਹੜਾ ਉਹ ਪਾਣੀ ਅਗਰ ਅੰਮ੍ਰਿਤ ਹੋਵੇ ਤੇ ਉਸ ਨੂੰ ਕੁੰਭ ਦਾ ਦਰਜਾ ਦਿੱਤਾ ਗਿਆ। ਤੇ ਕਿਸ ਤਰ੍ਹਾਂ ਇਸ ਰਾਸ਼ੀ ਦੇ ਵਿੱਚ ਅੰਮ੍ਰਿਤ ਹੈ, ਅੱਜ ਗੱਲ ਉਹਦੀ ਵੀ ਨਾਲ ਕਰਦੇ ਹਾਂ। ਇਸ ਦੇ ਵਿੱਚ ਜਿਹੜਾ ਨਕਸ਼ਤਰ ਇੱਕ ਖਾਸ ਹੈ, ਉਸ ਦਾ ਨਾਮ ਹੈ ਸ਼ਤ ਵਿਸ਼ਾ ਨਕਸ਼ਤਰ, 100 ਵਿਸ਼ਿਆਂ ਦਾ ਮਾਸਟਰ। ਉਹ ਜਿਹੜਾ ਨਕਸ਼ਤਰ ਹੈ, ਉਹ ਜਿਸ ਵੀ ਬੰਦੇ ਦਾ ਹੁੰਦਾ ਆ, ਉਹ ਬੰਦਾ ਜਿਹੜਾ ਆ, ਉਸ ਦੇ ਮਤਲਬ ਹਰ ਚੀਜ਼ ਦਾ ਜਿਸ ਦਾ ਮਾਸਟਰ ਹੁੰਦਾ, ਉਹਨੂੰ ਜ਼ਿਆਦਾ ਕੁਝ ਸਿੱਖਣ ਨੂੰ ਟਾਈਮ ਨਹੀਂ ਲੱਗਦਾ। ਬਹੁਤ ਜਲਦ ਉਹ ਮਕੈਨੀਕਲ ਤੇ ਹੋਰ ਚੀਜ਼ਾਂ ਜਿਹੜੀਆਂ ਵੀ ਜਿਸ ਵੀ ਫੀਲਡ ਦੇ ਵਿੱਚ ਉਹਨੂੰ ਰੁਚੀ ਹੋਵੇ, ਜਿਹੜੇ ਬਾਕੀ ਗ੍ਰਹਿ ਕਿਸ ਪਾਸੇ ਨੂੰ ਸਪੋਰਟ ਕਰਦੇ, ਉਹ ਉਹਦੇ ਵਿੱਚ ਮਾਸਟਰ ਹੁੰਦਾ। ਕਿਉਂਕਿ ਰਾਹੂ ਦਾ ਨਕਸ਼ਤਰ ਹੈ ਇਹ, ਰਾਹੂ ਖਾਸ ਕਰਕੇ ਕਲਾ ਦਾ ਮਾਸਟਰ ਹੈ। ਜਿਸ ਤਰ੍ਹਾਂ ਫਿਲਮ ਇੰਡਸਟਰੀ ਹੈ, ਉਹਦੇ ਵਿੱਚ ਜਿੰਨੀਆਂ ਵੀ ਕਲਾ, ਕੈਮਰਾ ਆ, ਬਿਜਲੀ ਹੈ, ਜਿਹੜੀ ਜਿੰਨਾ ਵੀ ਮਤਲਬ ਇੱਕ ਕਮਿਊਨੀਕੇਸ਼ਨ ਦਾ ਆ, ਟੈਲੀਫੋਨ ਹੈਗਾ ਆ, ਅੱਜ ਕੱਲ੍ਹ ਜਿਹੜਾ ਸੈੱਲ ਫੋਨ ਹੈਗਾ, ਇਹ ਸਾਰਾ ਰਾਹੂ ਹੈਗਾ ਆ, ਕੰਪਿਊਟਰ ਰਾਹੂ ਹੈਗਾ। ਤੇ ਉਹ ਜਿਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ ਐਕਟਿੰਗ ਕਰਨੀ, actor, singer, cameraman, music, lighting, ਇਹਨਾਂ ਚੀਜ਼ਾਂ ਦਾ, ਪੇਂਟਰ ਔਰ ਨੇਮ ਐਨੀ ਆਰਟ, ਇਹ ਕੁੰਭ ਰਾਸ਼ੀ ਦੇ ਵਿੱਚ ਸਮਾਇਆ ਹੁੰਦਾ। ਔਰ ਜਿਨ੍ਹਾਂ ਦਾ ਇਸ ਨਕਸ਼ਤਰ ਦੇ ਵਿੱਚ ਕੁੰਭ, ਆਪਣੇ ਸਤਵਿਸ਼ਾ ਨਕਸ਼ਤਰ 'ਚ ਚੰਦਰਮਾ ਹੁੰਦਾ ਆ, ਤੇ ਉਹ ਬੰਦੇ ਜਿਹੜੇ ਬਹੁਤ ਹੀ ਜ਼ਿਆਦਾ ਮਤਲਬ ਗਿਵਰ ਹੁੰਦੇ ਆ। ਉਹਨਾਂ ਨੂੰ ਪਤਾ ਆ ਕਿ ਉਹਨਾਂ ਦੇ ਅੰਦਰ ਇੱਕ ਐਸਾ ਵਿਸ਼ਵਾਸ ਆ, ਉਹ ਰਾਜੇ ਹੁੰਦੇ ਆ। ਉਹਨਾਂ ਨੂੰ ਕੋਈ ਮਤਲਬ ਡਰ ਤਾਂ ਹਰ ਬੰਦੇ ਨੂੰ ਹੀ ਹੁੰਦਾ ਕਿ ਮੇਰਾ ਫਿਊਚਰ ਕਿਸ ਤਰ੍ਹਾਂ ਦਾ ਹੋਵੇ, ਮਗਰ ਉਹਨਾਂ ਨੂੰ ਕਿਤੇ ਨਾ ਕਿਤੋਂ ਮਤਲਬ ਉਹ ਜਿੱਥੇ ਜੋ ਮਿਲ ਜਾਂਦਾ ਫਿਰ ਉਹ ਕਰ ਲੈਂਦੇ ਆ। ਸੋ ਇਹ ਨਛੱਤਰ ਇਸ ਕਰਕੇ ਇਹ ਬੰਦੇ, because ਇਹਨਾਂ ਦੇ ਵਿੱਚ ਆਰਟ ਹੁੰਦਾ ਆ ਤੇ ਇਹਨਾਂ ਨੂੰ ਮਤਲਬ ਜਿਹੜਾ ਆਪਣੇ ਆਰਟ ਦੀ ਵੀ ਕਈ ਵਾਰੀ ਪਤਾ ਨਹੀਂ ਲੱਗਦਾ, ਉਹਦੀ ਕਦਰ ਨਹੀਂ, ਕਦਰ ਨਹੀਂ ਕਹਿ ਸਕਦੇ, ਪਤਾ ਹੀ ਨਹੀਂ ਲੱਗਦਾ। ਉਹ ਇਹਨਾਂ ਨੂੰ ਇੱਦਾਂ ਲੱਗਦਾ ਕਿ ਸਭ ਨੂੰ ਇੱਦਾਂ ਹੀ ਹੈ ਪਤਾ, ਮੈਨੂੰ ਇਕੱਲੇ ਨੂੰ ਥੋੜ੍ਹੀ ਪਤਾ। ਮਗਰ ਇਹਨਾਂ ਦੇ ਨਾਲ ਜਿੰਨੇ ਵੀ ਲੋਕ ਹੁੰਦੇ, ਉਹ ਐਸੇ ਹੁੰਦੇ ਆ, ਇਹਨਾਂ ਦਾ ਬਹੁਤ ਗਲਤ ਫਾਇਦਾ ਉਠਾਉਂਦੇ ਆ। ਖਾਸ ਕਰਕੇ ਜਿਹੜੀ ਦੂਸਰੀ ਰਾਸ਼ੀ ਹੈ ਸ਼ਰਾਪਤ, ਅਗਰ ਬ੍ਰਿਸ਼ਚਿਕ, ਬਿੱਛੂ, ਸਕੋਰਪੀਓ, ਉਹ ਰਾਸ਼ੀ ਦੇ ਬੰਦੇ ਇਹਨਾਂ ਦੇ ਨਾਲ ਕਿਤੇ ਜੁੜ ਜਾਣ ਤਾਂ ਉਹ ਇਹਨਾਂ ਨੂੰ ਖਾ ਜਾਣਗੇ। ਉਹਦੇ ਤੇ ਵੀ ਆਪਾਂ ਗੱਲ ਕਰਾਂਗੇ ਕਿਸ ਤਰ੍ਹਾਂ। ਹੁਣ ਇਹ ਸ਼ਰਾਪਤ ਰਾਸ਼ੀ ਕਿਸ ਕਰਕੇ ਆ? Because ਇਹ ਗਿਵਰ ਆ, ਭੋਲੇ ਆ। ਇਹ 11ਵੀਂ ਰਾਸ਼ੀ ਸ਼ਨੀ ਕੌਣ ਹੈ? ਭੋਲੇ ਭੰਡਾਰੀ, ਸ਼ਿਵ ਦਾ ਹੀ ਤਾਂ ਇੱਕ ਰੂਪ ਹੈ ਇਨਸਾਫ ਦੇਣ ਦਾ, ਜੜ ਰੂਟ ਚੱਕਰ ਹੈ ਜਿੱਥੋਂ ਸਭ ਕੁਝ ਉੱਗਦਾ। ਇਹ KUMBH RASHI ਵਾਲੇ ਬਹੁਤ ਗਰੀਬ ਘਰ 'ਚ ਪੈਦਾ ਹੁੰਦੇ ਆ, ਆਪਣੇ ਖਾਨਦਾਨ ਦੇ ਵਿੱਚ ਉਹ ਖਾਨਦਾਨ ਨੂੰ ਤਾਰਨ ਵਾਲੇ ਹੁੰਦੇ ਆ ਤੇ ਉਹਨਾਂ ਨੂੰ ਉਹਨਾਂ ਦਾ ਖਾਨਦਾਨ ਹਮੇਸ਼ਾ ਲੁੱਟਦਾ ਆ, ਪਰੇਸ਼ਾਨ ਕਰਦਾ ਆ ਤੇ ਹਰ ਵਕਤ ਉਹ ਇਹ ਬੰਦੇ ਜਿਹੜੇ ਨਾ, ਮਤਲਬ ਇਹਨਾਂ ਨੂੰ ਗਲਤ ਜੱਜ ਕੀਤਾ ਜਾਂਦਾ। ਜਦੋਂ ਵਕਤ ਆਉਂਦਾ ਆ, ਇਹਨਾਂ ਦੀਆਂ ਜਿਹੜੀਆਂ ਅੱਛਾਈਆਂ ਵੀ ਇਹਨਾਂ ਦੇ ਖਿਲਾਫ ਖੜਾ ਲੋਕ ਕਰ ਦਿੰਦੇ ਆ। ਸੋ ਇਸ ਕਰਕੇ ਇਹਨਾਂ ਦੇ ਜਿਹੜੀ ਹੈ, ਇਹਨਾਂ ਨੂੰ ਜਦੋਂ ਨਾ 42 ਸਾਲ ਉਮਰ ਲੰਘ ਜਾਂਦੀ ਹੈ, 42 ਤੋਂ 49 ਦੇ ਵਿੱਚ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬੜਾ ਇੱਕ ਅਜੀਬੋ ਗਰੀਬ ਟਾਈਮ ਆਉਂਦਾ ਆ KUMBH ਰਾਸ਼ੀ ਵਾਲਿਆਂ ਦੇ ਵਿੱਚ। ਉਸ ਟਾਈਮ ਦੇ ਵਿੱਚ ਅਸਲ 'ਚ ਇਹਨਾਂ ਨੂੰ ਪਹਿਲੀ ਵਾਰ ਅਕਲ ਆਉਂਦੀ ਹੈ, ਇਹਨਾਂ ਨੂੰ ਪਤਾ ਲੱਗਦਾ who am I, ਮੈਂ ਕੌਣ ਹਾਂ। ਸੋ ਦੋਸਤੋ, KUMBH ਰਾਸ਼ੀ ਦੇ ਜਿਹੜੇ ਮਾਲਕ ਹੈ, ਜਿਸ ਤਰ੍ਹਾਂ ਸਲਮਾਨ ਖਾਨ ਹੈ, ਗੋਵਿੰਦਾ ਸਾਹਿਬ ਹੈਗੇ ਆ film actor, Shammi Kapoor Sahib, Elvis Presley and Michael Jackson, name, ਬਹੁਤ ਹੀ ਡਿਫਰੈਂਟ ਲੋਕ ਹੈ। ਸੋ ਇਹਨਾਂ ਦੇ ਕੋਲ ਨੈਚੁਰਲੀ ਇਹਨਾਂ ਦਾ ਧਿਆਨ ਜਿਹੜਾ ਹੈ, ਸਪਿਰਚੁਅਲਿਟੀ ਦਾ ਬਹੁਤ ਗਿਆਨ ਹੁੰਦਾ ਇਹਨਾਂ ਨੂੰ। ਇਹਨਾਂ ਦੇ ਕੋਲ ਮਤਲਬ ਐਸਟ੍ਰੋਲੋਜੀ ਦੀ ਵਿੱਦਿਆ, ਵਾਸਤੂ ਦੀ ਵਿੱਦਿਆ, ਯੋਗ, ਮੈਡੀਟੇਸ਼ਨ ਨੈਚੁਰਲੀ ਇਹਨਾਂ ਦੇ ਵਿੱਚ ਉਹ ਹੁੰਦਾ ਆ। ਅੱਛਾ, ਇਹ ਲੋਕ ਇਹਨਾਂ ਨੂੰ ਬੇਵਕੂਫ ਸਮਝਦੇ ਆ, because ਇਹ ਛੋਟੀ ਛੋਟੀ ਚੀਜ਼ ਜਦੋਂ ਇਹਨਾਂ ਦੇ ਸਾਹਮਣੇ ਕੋਈ ਚੋਰੀ ਕਰਦਾ ਜਾਂ ਕੋਈ ਐਸਾ ਕਰਦਾ ਆ ਤੇ ਇਹ ਇਸ ਤਰ੍ਹਾਂ ਐਕਟ ਕਰਦੇ ਕਿ ਜਿੱਦਾਂ ਮੈਂ ਦੇਖਿਆ ਹੀ ਨਹੀਂ। ਰੀਜ਼ਨ ਕੀ ਹੈ? ਇਹਨਾਂ ਨੂੰ ਉਸ ਬੰਦੇ ਤੇ ਦਇਆ ਆਉਂਦੀ ਹੁੰਦੀ ਹੈ ਜਿਹੜਾ 2 ਰੁਪਏ ਦੇ ਲਈ ਆਪਣਾ ਇਮਾਨ ਖੋ ਰਿਹਾ ਹੁੰਦਾ, ਇਹ ਉਹਨੂੰ ਲੱਖਾਂ ਦੇਣਾ ਚਾਹੁੰਦੇ ਹੁੰਦੇ ਆ।
ਸੋ ਉਹੀ ਲੋਕ ਇਹਨਾਂ ਨੂੰ ਫਿਰ ਬਦਨਾਮ ਵੀ ਕਰਦੇ ਆ ਤੇ ਇਹਨਾਂ ਦਾ ਫਿਰ ਵਿਸ਼ਵਾਸ ਇੱਕ ਟਾਈਮ ਦੁਨੀਆ ਤੋਂ ਸਭ ਤੋਂ ਉੱਠ ਜਾਂਦਾ ਆ। ਤੇ ਜਦੋਂ ਉਹ ਵਿਸ਼ਵਾਸ ਉੱਠ ਜਾਂਦਾ ਆ, ਤਾਂ ਇਹ ਫਿਰ ਜਿਹੜੇ ਆ ਇੱਕ ਟਾਈਮ ਜ਼ਿੰਦਗੀ ਦੇ ਵਿੱਚ ਇਕੱਲੇ ਹੋ ਜਾਂਦੇ ਆ, ਇਕੱਲੇ ਹੋ ਜਾਂਦੇ, ਇਹਨਾਂ ਨੂੰ ਇਕਾਂਤ ਪਸੰਦ ਵੀ ਹੈ। ਤੇ ਜਾਂ ਫਿਰ ਐਕਟਿਵ ਉਦੋਂ ਹੁੰਦੇ ਜਦੋਂ ਇਹਨਾਂ ਦੇ ਨਾਲ ਕੋਈ ਹੁੰਦਾ, ਕਿਉਂਕਿ ਰਾਹੂ ਦਾ ਇਹ ਨਕਸ਼ਤਰ ਹੈਗਾ ਆ, ਇਹ ਇਨਰ ਸੈਲਫ ਦੇ ਵਿੱਚ ਮਤਲਬ ਆਪਣੇ ਆਪ ਦੀ ਇਹਨਾਂ ਨੂੰ ਕੰਪਨੀ ਪਸੰਦ ਹੁੰਦੀ। ਇਹ ਹਰ ਤਰ੍ਹਾਂ ਦਾ ਐਕਸਪੀਰੀਅੰਸ ਕਰ ਸਕਦੇ ਆ। ਇਹਨਾਂ ਦੇ ਵਿੱਚ ਇਹ ਮਤਲਬ ਇਹਨਾਂ ਨੂੰ ਹਰ ਨਵੀਂ ਚੀਜ਼ ਦਾ ਪਤਾ ਹੁੰਦਾ ਆ, ਬਟ ਇਹਨਾਂ ਦੇ ਵਿੱਚ ਲਾਲਚ ਖਤਮ ਹੋ ਜਾਂਦਾ because ਇਹ ਅੰਦਰੋਂ ਤ੍ਰਿਪਤ ਹੁੰਦੇ ਆ। ਇਸ ਕਰਕੇ because ਇਹਨਾਂ ਦਾ ਇਸ ਸੰਸਾਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦੇ ਹੋਏ ਵੀ ਲੋਕ ਇਹਨਾਂ ਨੂੰ ਮਤਲਬ ਬੜਾ ਮਿਸਯੂਜ਼ ਕਰ ਲੈਂਦੇ ਆ। ਇਸ ਕਰਕੇ ਇਹਨਾਂ ਦਾ ਜਦੋਂ ਮਤਲਬ ਜਿਨ੍ਹਾਂ ਦੇ ਲਈ ਅੱਛਾ ਕਰਦੇ, ਉਹਨਾਂ ਤੋਂ ਜਦੋਂ ਇਹਨਾਂ ਨੂੰ ਗੁੱਡ ਰਿਜ਼ਲਟ ਆਊਟਕਮ ਨਹੀਂ ਮਿਲਦੇ, ਤੇ ਇਹ ਬੰਦੇ ਜਿਹੜੇ ਸਪਿਰਚੁਅਲਿਟੀ ਦੀ ਤਰਫ ਜਿਹੜੇ ਆਪਣੇ ਆਪ ਨੂੰ ਬਦਲ ਲੈਂਦੇ ਆ। ਸੋ ਦੋਸਤੋ, ਕੁੰਭ ਰਾਸ਼ੀ ਇਹ ਸ਼ਰਾਪਤ ਮੰਨੀ ਜਾਂਦੀ ਹੈ, ਬਟ ਇਹ ਦਇਆਵਾਨ ਰਾਸ਼ੀ ਹੈ। I hope Kumbh ਰਾਸ਼ੀ ਵਾਲੇ ਬੰਦੇ ਜਿਹੜੇ ਅੱਜ ਕੱਲ੍ਹ ਉਹਨਾਂ ਦੇ ਉੱਤੇ ਸਾੜ ਸਤੀ ਦਾ ਜਿਹੜਾ ਆਖਰੀ ਢਾਈਆ ਚੱਲ ਰਿਹਾ ਹੈਗਾ ਆ, ਤੇ ਉਹ ਜਿਹੜਾ ਹੈਗਾ ਆ ਹਲੇ ਮਾਰਚ, ਅਪ੍ਰੈਲ ਪਹਿਲੀ ਤੋਂ ਕਹਿ ਲਓ ਸ਼ੁਰੂ ਹੋਇਆ ਤੇ 2.5 ਸਾਲ ਚੱਲੇਗਾ। ਤੇ ਇਹਨਾਂ ਨੂੰ ਇਸ ਵਕਤ ਖਾਸ ਕਰਕੇ ਇਹ ਪੀੜਤ ਹੈਗੇ ਆ ਰਾਹੂ ਤੇ ਮੰਗਲ ਦੇ ਨਾਲ, ਜਿਹੜਾ ਕਿ 28 ਜੁਲਾਈ ਨੂੰ ਠੀਕ ਹੋ ਜਾਣਾ ਆ। ਮਗਰ ਉਸ ਤੋਂ ਬਾਅਦ ਸ਼ਨੀ ਤੇ ਮੰਗਲ ਦਾ ਵੀ ਜਿਹੜਾ ਹਲੇ ਯੋਗ ਜਿਹੜਾ ਹੈਗਾ ਆ, ਉਹ ਇਹਨਾਂ ਨੂੰ ਫੇਵਰ ਨਹੀਂ ਕਰ ਰਿਹਾ। ਤੇ ਇਹ ਜਿਹੜਾ ਸਾਰਾ ਹੈਗਾ ਆ, ਇਹਨਾਂ ਨੂੰ ਹੌਲੀ ਹੌਲੀ ਹੁਣ ਜ਼ਿੰਦਗੀ ਦੇ ਵਿੱਚ ਤਰੱਕੀਆਂ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਜਾਣੀਆਂ, because ਇਹ ਸਾਲ ਮੰਗਲ ਦਾ ਹੋਣ ਕਰਕੇ ਇੰਨਾ ਐਕਟ ਨਹੀਂ ਕੀਤਾ ਇਹਨਾਂ ਲਈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਹੋਪ ਇਹਨਾਂ ਦੀ ਜ਼ਿੰਦਗੀ ਜਿਹੜੀ ਉਹ ਬਹੁਤ ਬਿਊਟੀਫੁਲ ਹੋਏਗੀ। ਧੰਨਵਾਦ।